ਹਰੀਆਂ ਭਰੀਆਂ ਪੈਲੀਆਂ ਵਿੱਚ ਭੰਗੜੇ ਪਾਵਾਂ, ਤੂੰ ਵਜਾਵੇ ਢੋਲ ਵੇ ਮੈਂ ਨੱਚਦੀ ਆਵਾਂ। ਹਰੀਆਂ ਭਰੀਆਂ ਪੈਲੀਆਂ ਵਿੱਚ ਬੁਲਬੁਲ ਬੋਲੇ, ਕੂੜਾ ਹੋ ਜੇ ਜੱਟ ਜੇ ਜੱਟੀ ਹੋਵੇ ਕੋਲੇ। ਉਹ ਕੂੜਾ ਹੋ ਜੇ ਜੱਟ ਜੇ ਜੱਟੀ ਹੋਵੇ ਕੋਲੇ। ਉਹ ਪੱਗਾਂ ਫੱਟੀਆਂ ਚਾਦਰੇ ਕਾਲੇ ਨੀ, ਕੌਣ ਲੰਮੀਆਂ ਕੰਨਾਂ ਦੇ ਵਿੱਚ ਵਾਲੇ ਨੀ, ਮੁੰਡੇ ਕੁੱਟਿਆਂ ਰੁਮਾਲਾਂ ਵਾਲੇ ਨੀ, ਦੱਸ ਤੇਰੇ ਕੀ ਲੱਗਦੇ, ਦੱਸ ਤੇਰੇ ਕੀ ਲੱਗਦੇ। ਲੰਘ ਜਾ ਪੱਤੜ ਜਮਾਂ ਦਾ ਰੰਗ ਆ ਜਾ। ਇੱਕ ਵਗੇ ਦਰਿਆ, ਮੈਂ ਦਰਿਆ ਦੀ ਮਛਲੀ ਵੇ ਸੋਹਣਿਆ, ਬਦਲਾ ਬਣ ਕੇ ਜਾ। ਵੇ ਮੈਂ ਲੁੱਡੀ ਪਈ ਪਵੇ ਨੀ ਆਇਆ।
ਕਰਨੀ ਉਹ ਵਿਸ਼ਾ ਕੀ ਹੈ? ਰੋਡ ਸੇਫਟੀ ਤੇ ਲਾਈਫ ਸੇਫਟੀ। ਸੜਕ ਸੁਰੱਖਿਆ, ਜੀਵਨ ਰੱਖਿਆ, ਟ੍ਰੈਫਿਕ ਦੇ ਨਿਯਮ ਕੀ ਆ, ਆਪਾਂ ਛੋਟੇ ਵੀ ਜਾਣਦੇ ਤੇ ਵੱਡੇ ਵੀ ਜਾਣਦੇ, ਪਰ ਉਹਨਾਂ ਨੂੰ ਮੰਨਣ ਨੂੰ ਕੋਈ ਤਿਆਰ ਨਹੀਂ। ਹੁਣ ਭੰਗੜਾ ਕਿੰਨੀ ਮਿਹਨਤ ਨਾਲ ਸਿੱਖ ਰਹੇ ਹੋ, ਪੜ੍ਹਾਈ ਕਿੰਨੀ ਮਿਹਨਤ ਨਾਲ ਕਰਦੇ ਹੋ, ਕਿੰਨਾ ਟਾਈਮ, ਕਿੰਨੇ ਸਾਲ ਲੱਗ ਜਾਂਦੇ ਆ। ਪਰ ਬੇਟਾ, ਮੈਨੂੰ ਮਾਫ ਕਰਨਾ, ਜਦੋਂ ਰੋਡ ਤੇ ਆਪਾਂ ਸਕੂਟਰ, ਮੋਟਰਸਾਈਕਲ, ਕਾਰ ਭਜਾ ਕੇ ਲੈ ਜਾਂਦੇ, ਨਿਯਮਾਂ ਨੂੰ ਤੋੜਦੇ ਆ ਤੇ ਐਕਸੀਡੈਂਟ ਹੋਣ ਲੱਗੇ ਇੱਕ ਸਕਿੰਟ ਲੱਗਦਾ। ਇੰਨੀਆਂ ਮੌਤਾਂ ਬਿਮਾਰੀਆਂ ਜਾਂ ਕਿਸੇ ਹੋਰ ਕਾਰਨ ਕਰਕੇ ਨਹੀਂ ਹੋ ਰਹੀਆਂ, ਜਿੰਨੀਆਂ ਮੌਤਾਂ ਅੱਜ ਰੋਡ ਐਕਸੀਡੈਂਟ ਰਾਹੀਂ ਹੋ ਰਹੀਆਂ। ਬੇਟਾ, ਪਾਣੀ ਪੀਓਗੇ, ਪਿਆਸ ਮਿਟੇਗੀ ਨਾ? ਤੇ ਟ੍ਰੈਫਿਕ ਨਿਯਮ ਮੰਨਾਂਗੇ। ਜੇ ਮੂੰਹ ਤੋਂ ਬੋਲੀ ਜਾਵਾਂਗੇ ਟ੍ਰੈਫਿਕ ਨਿਯਮ ਮੰਨਣੇ ਚਾਹੀਦੇ ਆ, ਹੈਲਮਟ ਪਾਉਣਾ ਚਾਹੀਦਾ, ਪਾਵਾਂਗੇ ਨਹੀਂ, ਰੋਡ ਤੇ ਸੱਟ ਲੱਗ ਜਾਏਗੀ ਸਿਰ ਤੇ ਜਾ ਕੇ।
ਇੱਕ ਸਰ ਜੀ ਮੌਜੂਦ ਸੀਗੇ, ਉਹ ਵੀ ਆ ਜਾਣ ਜੇ ਮੇਰੀ ਆਵਾਜ਼ ਸੁਣਦੇ ਆ ਤਾਂ। ਇੱਕ ਸਮ੍ਰਿਤੀ ਚਿੰਨ੍ਹ ਸੰਧੂ ਜੀ, ASI ਸਾਹਿਬ, ਸੋ ਉਹਨਾਂ ਲਈ ਵੀ ਇੱਕ ਸਮ੍ਰਿਤੀ ਚਿੰਨ੍ਹ ਹੈ।
ਕੋਈ ਨਹੀਂ, ਕੋਈ ਨਹੀਂ, ਸਾਰਾ ਨਹੀਂ, ਸਾਰਾ।
ਚਿਰਾਗ ਜੀ ਤੇ ਵਿਕਰਮ ਜੀ, ਉਹ ਵੀ ਆ ਜਾਣ। ਹੋਰਾਂ ਦੀ ਜੋੜੀ ਲਈ।
ਸਰ, ਆਓ ਨਾਲ।
ਨਿੰਮਾਈ ਤੋਂ ਬਾਅਦ ਸੰਧੂ ਬ੍ਰਦਰਸ।
ਹੋ ਗਏ, ਹੋ ਗਏ। ਹਾਂਜੀ, ਲਓ।
ਅੱਜ ਦਾ ਦਿਨ ਬੜੀ ਖੁਸ਼ੀ ਦਾ ਦਿਨ ਹੈ ਕਿ ਜਦੋਂ ਸਿੰਘ ਸਾਹਿਬ ਦੀ NGO ਨੇ ਇੱਕ ਸਮਰ ਕੈਂਪ ਲਗਾਇਆ ਹੈ, ਭੰਗੜਾ ਗਿੱਧਾ ਦਾ, ਸਿੰਗਿੰਗ ਸਿਖਾਉਣਗੇ ਬੱਚਿਆਂ ਨੂੰ। ਇਹ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟਸ ਹੈਗੇ ਨੇ, ਇਹ ਬੜੇ ਖੂਬਸੂਰਤ ਜ਼ਿਹਨ ਜਿਹੜੇ ਨੇ ਉਹੀ ਪਲਾਨ ਕਰ ਸਕਦੇ ਨੇ। ਅਦਰਵਾਈਜ਼ ਇਹ ਦੁਕਾਨਦਾਰੀ ਤਾਂ ਬਹੁਤ ਸਾਰੇ ਲੋਕਾਂ ਨੇ ਚਲਾਈ ਹੋਈ ਹੈ। ਅਸੀਂ ਭੰਗੜੇ ਨਾਲ ਰਿਲੇਟਡ ਆ ਬਹੁਤ ਬਹੁਤ ਵਰਿਆਂ ਤੋਂ। ਸੰਧੂ ਬ੍ਰਦਰਸ ਮਲੋਟ ਤੋਂ ਆਏ ਨੇ, ਨਾਲ ਸੱਜਣ ਸੀਗੇ। ਸੋ ਇਹ ਮੈਂ ਲੋਕਲ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਸੀਗਾ ਕਿ ਮੈਂ ਸ਼ਿਰਕਤ ਕਰਾਂ, ਆਪਣੀ ਸੇਵਾ ਨਿਭਾਵਾਂ ਤੇ ਸ਼ੁਭ ਇੱਛਾਵਾਂ ਦੇ ਰਹੇ ਹੈਗੇ ਆ ਸੰਸਥਾ ਨੂੰ ਜਿਨ੍ਹਾਂ ਨੇ ਲਗਾਇਆ ਹੈਗਾ। ਐਂਡ ਇਹ ਹੋਰ ਖੂਬਸੂਰਤ ਗੱਲ ਕਰ ਰਹੇ ਵੀ ਬੱਚਿਆਂ ਨੂੰ ਐਂਟਰਟੇਨਮੈਂਟ ਲਈ ਵਾਟਰਫਾਲ ਲੈ ਕੇ ਜਾ ਰਹੇ ਨੇ 26 ਤਰੀਕ ਨੂੰ। ਇਹ ਬਹੁਤ ਵੱਡਾ ਉਪਰਾਲਾ ਹੈਗਾ ਐਂਡ ਇੰਨੇ ਘੱਟ ਪੈਸਿਆਂ ਦੇ ਵਿੱਚ ਬੜਾ ਇਹਦਾ ਜਸਟ ਇੱਕ ਸ਼ਗਨ ਵਾਲੀ ਗੱਲ ਹੈ ਤੇ ਖੂਬਸੂਰਤ ਉਪਰਾਲਾ। ਸਾਡੇ ਨਾਲ ਕੋਈ ਸੇਵਾ ਹੋਏ ਤੇ ਅਸੀਂ ਹਾਜ਼ਰ ਹਾਂ ਹਮੇਸ਼ਾ ਉਸ ਦੇ ਲਈ।
ਉਪਰਾਲਾ ਦੇਖੋ ਬਹੁਤ ਵਧੀਆ, ਛੁੱਟੀਆਂ ਵਾ, ਬੱਚੇ ਘਰ ਬਹਿ ਕੇ ਟਾਈਮ ਵੇਸਟ ਕਰ ਲੈਂਦੇ, ਪਰ ਇਹ ਜਿਹੜੀ ਸੁਸਾਇਟੀ ਨੇ ਵਧੀਆ ਉਪਰਾਲਾ ਕੀਤਾ, ਕਿਉਂਕਿ ਜਿੱਥੇ ਬੱਚਿਆਂ ਨੂੰ ਭੰਗੜਾ ਸਿਖਾਇਆ ਗਿਆ, ਉਹਦੇ ਨਾਲ ਨਾਲ ਟ੍ਰੈਫਿਕ ਨਿਯਮ ਬਾਰੇ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ, ਕਿਉਂਕਿ ਅੱਜ ਦਾ ਬੱਚਾ ਕੱਲ੍ਹ ਦਾ ਨੇਤਾ, ਦੇਸ਼ ਦਾ ਸਰਮਾਇਆ, ਦੇਸ਼ ਦਾ ਧਨ ਆ, ਦੇਸ਼ ਦੀ ਵਾਗਡੋਰ ਸੰਭਾਲਣੀ ਬੱਚੇ ਨੇ। ਪਰ ਕਈ ਵਾਰ ਆਪਾਂ ਛੋਟੇ ਬੱਚੇ ਵੇਖਦੇ ਹਾਂ, ਐਕਟਿਵਾ ਵਗੈਰਾ ਦੌੜਾ ਕੇ ਲੈ ਜਾਂਦੇ ਆ, ਉਹਨਾਂ ਕੋਲ ਲਾਇਸੈਂਸ ਨਹੀਂ ਹੁੰਦਾ, ਉਹਨਾਂ ਨੂੰ ਪੂਰਾ ਕੰਟਰੋਲ ਨਹੀਂ ਕਰਨਾ ਆਉਂਦਾ, ਕਾਹਲੀ ਨਾਲ ਲੈ ਜਾਂਦੇ, ਮਾਂ-ਬਾਪ ਭੇਜ ਦਿੰਦੇ, ਕਈ ਵਾਰ ਉਸ ਬੱਚੇ ਦਾ ਐਕਸੀਡੈਂਟ ਹੋ ਜਾਂਦਾ, ਕਿਉਂਕਿ ਘਰ ਦੇ ਵਿੱਚ ਇੱਕ ਇੱਕ ਬੱਚਾ ਲੋਕਾਂ ਦਾ। ਇਸ ਕਰਕੇ ਬੱਚਿਆਂ ਨੂੰ ਇਹੀ ਸਮਝਾਇਆ ਗਿਆ, ਜਿੰਨਾ ਚਿਰ 18 ਸਾਲ ਦੇ ਨਹੀਂ ਹੁੰਦੇ, ਪਲੀਜ਼ ਕੋਈ ਮੋਟਰਸਾਈਕਲ ਸਕੂਟਰ ਨਾ ਚਲਾਓ। ਜਿਹੜੇ ਉਹਨਾਂ ਦੇ ਮਾਪੇ ਆ, ਉਹਨਾਂ ਨੂੰ ਵੀ ਇਹੀ ਅਪੀਲ ਕੀਤੀ ਆ ਕਿ ਜਿਹੜੇ 18 ਸਾਲ ਤੋਂ ਘੱਟ ਬੱਚੇ, ਉਹਨਾਂ ਨੂੰ ਮੋਟਰਸਾਈਕਲ ਸਕੂਟਰ ਨਾ ਦਿਓ, ਕਿਉਂਕਿ ਘਰ 'ਚ ਇੱਕ ਇੱਕ ਬੱਚਾ ਵਾ।
ਤੇ ਜੇ ਇੱਕ ਬੱਚੇ ਨੂੰ ਕੁਝ ਹੋ ਜਾਵੇ, ਮਾਪਿਆਂ ਦੇ ਭਾਰ ਦਾ ਦੁਨੀਆ ਤੇ ਹਨੇਰ ਆ ਜਾਂਦਾ। ਸੋ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ, ਉਹਦੇ ਸਾਨੂੰ ਬੁਲਾਇਆ ਗਿਆ। ਅਸੀਂ ਬੱਚਿਆਂ ਨੂੰ ਬੜੀ ਬਰੀਕੀ ਨਾਲ ਦੱਸਿਆ, ਸਮਝਾਇਆ, ਬੱਚਿਆਂ ਨੇ ਰਿਸਪੌਂਸ ਵੀ ਦਿੱਤਾ ਵੀ ਅਸੀਂ ਟ੍ਰੈਫਿਕ ਨਿਯਮ ਨਹੀਂ ਤੋੜਾਂਗੇ, 18 ਸਾਲ ਤੋਂ ਘੱਟ ਨਹੀਂ ਚਲਾਵਾਂਗੇ, ਨਸ਼ਾ ਕਰਕੇ ਆਪਣੇ ਮਾਂ-ਬਾਪ ਨੂੰ ਗੱਡੀ ਚਲਾਉਣ ਤੋਂ, ਟੂ ਵੀਲਰ ਚਲਾਉਣ ਤੋਂ ਰੋਕਾਂਗੇ, ਆਪਣੇ ਮਾਪਿਆਂ ਨੂੰ ਹੈਲਮਟ ਤੋਂ ਬਿਨਾਂ ਘਰ ਤੋਂ ਬਾਹਰ ਨਹੀਂ ਜਾਣ ਦੇਵਾਂਗੇ, ਆਪਣੇ ਪੇਰੈਂਟਸ ਨੂੰ ਘਰ ਜਾ ਕੇ ਕਹਾਂਗੇ, ਪਾਪਾ, ਡਰਾਈਵਿੰਗ ਕਰਦੇ ਸਮੇਂ ਮੋਬਾਈਲ ਨਹੀਂ ਸੁਣਨਾ, ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ, ਸੀਟ ਬੈਲਟ ਲਾ ਕੇ ਜਾਣਾ, ਕਿਉਂਕਿ ਟ੍ਰੈਫਿਕ ਨਿਯਮ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਟ੍ਰੈਫਿਕ ਨਿਯਮ ਭੁੱਲ ਜਾਵਾਂਗੇ ਤੇ ਸੜਕਾਂ ਉੱਤੇ ਰੁਲ ਜਾਵਾਂਗੇ। ਜਾਨ ਆ ਤੇ ਜਹਾਨ ਆ। ਸੋ ਇਸ ਕਰਕੇ ਇਹਨਾਂ ਬੱਚਿਆਂ ਨੂੰ ਜਿਹੜਾ ਸੁਸਾਇਟੀ ਨੇ ਸਮਝਾਇਆ, ਅਸੀਂ ਸਮਝਾਇਆ ਤੇ ਸਾਨੂੰ ਉਮੀਦ ਵੀ ਆ ਜੋ ਅਸੀਂ ਸਮਝਾਇਆ ਬੱਚੇ ਤੇ ਅਮਲ ਵੀ ਕਰਨਗੇ, ਆਪਣੀਆਂ ਔਰ ਦੂਸਰਿਆਂ ਦੀ ਕੀਮਤੀ ਜਾਨਾਂ ਵੀ ਬਚਾਉਣਗੇ। ਕਵਿਤਾ ਇਦਾਂ ਵੀ ਕਵਿਤਾ ਮੈਂ ਲਿਖੀ ਹੈ ਵੀ ਜ਼ਿੰਦਗੀ ਬੜੀ ਅਨਮੋਲ ਹੈ। ਜ਼ਿੰਦਗੀ ਕਿਉਂ ਅਨਮੋਲ ਹੈ? 84 ਲੱਖ ਜੂਨੀਆਂ ਤੋਂ ਬਾਅਦ ਮਿਲਦੀ ਆ, ਵਾਰ-ਵਾਰ ਨਹੀਂ ਮਿਲਦੀ। ਇਹ ਕਵਿਤਾ ਇਸ ਤਰ੍ਹਾਂ ਜੀ: ਐ ਇਨਸਾਨ, ਨਸ਼ਾ ਕਰਕੇ ਤੂੰ ਗੱਡੀ ਚਲਾਵੇਂ, ਆਪਣੀ ਤੇ ਦੂਸਰਿਆਂ ਦੀ ਜਾਨ ਖਤਰੇ ਵਿੱਚ ਪਾਵੇਂ। ਕੁਝ ਤਾਂ ਸੋਚ, ਤੇਰੇ ਪਰਿਵਾਰ ਨੂੰ ਤੇਰੀ ਕਿੰਨੀ ਲੋੜ ਹੈ। ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ। ਐ ਇਨਸਾਨ, ਜੇ ਤੂੰ ਟ੍ਰੈਫਿਕ ਨਿਯਮਾਂ 'ਚ ਰਹਿ ਕੇ ਚਲਾਵੇਂ ਤਾਂ ਤੇਰੇ ਕੋਲ ਗੱਡੀ, ਨਹੀਂ ਤਾਂ ਗੱਡੀ ਨਹੀਂ, ਐਟਮ ਬੰਬ ਤੇਰੇ ਕੋਲ ਹੈ। ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ। ਐ ਇਨਸਾਨ, ਚਾਰ ਪਹੀਆ ਗੱਡੀ ਤੇ ਤੂੰ ਸੀਟ ਬੈਲਟ ਨਾ ਲਾਵੇਂ, ਟੂ ਵੀਲਰ ਤੇ ਹੈਲਮਟ ਨਾ ਪਾਵੇਂ, ਘਰੇ ਬੈਠਾ ਬੈਠਾ ਤੂੰ ਲੇਟ ਹੋ ਜਾਵੇਂ, ਫਿਰ ਓਵਰ ਸਪੀਡ ਤੇ ਦਿੰਨਾ ਤੂੰ ਬਹੁਤ ਜ਼ੋਰ ਹੈ। ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ। ਐ ਇਨਸਾਨ, ਹੈੱਡਫੋਨ ਜਦੋਂ ਤੇਰੇ ਕੰਨਾਂ ਵਿੱਚ ਲੱਗਿਆ ਹੋਵੇ, ਟ੍ਰੇਨ ਤੱਕ ਦਾ ਹਾਰਨ ਵੀ ਤੈਨੂੰ ਸੁਣਦਾ ਨਹੀਂ, ਜਿੰਨੀ ਮਰਜ਼ੀ ਜ਼ੋਰ ਦੀ ਵੱਜਿਆ ਹੋਵੇ। ਮੋਬਾਈਲ ਦੀ ਵਰਤੋਂ ਅੱਜ ਬੜੇ ਸੰਜਮ ਨਾਲ ਕਰਨ ਦੀ ਲੋੜ ਹੈ। ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ। ਸ਼ਮਸ਼ੇਰ ਸੰਧੂ ਪੁਲਸੀਆ ਦਾ ਐਕਸੀਡੈਂਟਾਂ ਤੋਂ ਬਹੁਤ ਹੀ ਡਰਦਾ, ਤਾਈਓ ਸਭ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਟ੍ਰੈਫਿਕ ਨਿਯਮ ਅਪਣਾ ਲਓ, ਆਪਣੀ ਤੇ ਦੂਸਰਿਆਂ ਦੀ ਕੀਮਤੀ ਜਾਨ ਬਚਾ ਲਓ। ਜੇ ਰੋਡ ਐਕਸੀਡੈਂਟ ਵਿੱਚ ਜਾਨ ਚਲੇ ਗਈ ਤਾਂ ਉਹ ਕਦੇ ਵੀ ਮੁੱਲ ਨਹੀਂ ਮਿਲਣੀ। ਅੱਜ ਭਾਵੇਂ ਸਾਡੇ ਕੋਲ ਲੱਖਾਂ ਤੇ ਕਰੋੜ ਹੈ, ਟ੍ਰੈਫਿਕ ਨਿਯਮਾਂ ਦੀ ਕਰੋ ਪਾਲਣਾ, ਕਿਉਂਕਿ ਜ਼ਿੰਦਗੀ ਬੜੀ ਅਨਮੋਲ ਹੈ, ਕਿਉਂਕਿ ਜ਼ਿੰਦਗੀ ਬੜੀ ਅਨਮੋਲ।
ਇਹ ਸੀਗਾ ਕਿ ਐਕਸਰਸਾਈਜ਼ ਕਰਨ ਨਾਲ ਮਾਈਂਡ ਵੀ ਕਹਿ ਲਓ ਇੱਕ ਥੈਰੇਪੀ ਹੈ ਕਿ ਆਪਾਂ ਜਦੋਂ ਐਕਸਰਸਾਈਜ਼ ਕਰਾਉਂਦੇ ਆ, ਭੰਗੜਾ, ਮਾਈਂਡ ਵੀ ਖੁਸ਼ ਹੁੰਦਾ ਹੈ, ਐਕਟੀਵਿਟੀ ਵੀ ਅੱਛੀ ਹੈ। ਹਰ ਕੋਈ ਇਹਨੂੰ, ਚਾਹੇ ਬਜ਼ੁਰਗ ਹੈ, ਕੋਈ ਛੋਟਾ ਬੱਚਾ ਹੈ, ਏਜਡ ਹੈ, ਕੋਈ ਵੀ ਹੈ, ਇਹਨੂੰ ਪਸੰਦ ਕਰਦਾ ਕਰਨਾ।
ਬਹੁਤ ਹੀ ਵਧੀਆ ਉਪਰਾਲਾ ਹੈ ਜੀ। ਸਭ ਤੋਂ ਵਧੀਆ ਗੱਲ ਤਾਂ ਇਹ ਲੱਗੀ, ਦੇਖੋ, ਭੰਗੜੇ ਨੂੰ ਨੱਚਣ ਨੂੰ ਤਾਂ ਹਰ ਬੰਦੇ ਦਾ ਦਿਲ ਕਰਦਾ ਜੀ ਔਰ ਜਿਮ ਜਾਣ ਨੂੰ ਵੀ ਕਰਦਾ ਆ। ਤਾਂ ਮੈਨੂੰ ਲੱਗਦਾ ਆ ਵੀ ਗਰਮੀਆਂ ਦਾ ਟਾਈਮ ਆ, ਜਦੋਂ ਵਾਟਰ ਪਾਰਕ 'ਚ ਜਾਂਦੇ ਨੇ, ਉਹ ਫੋਟੋ ਦੇਖਦੇ ਨੇ, ਹਰ ਬੰਦਾ ਜਾ ਕੇ ਜਦੋਂ ਵੀਡੀਓ ਵਗੈਰਾ ਪਾਉਂਦਾ ਤਾਂ ਸਾਰਿਆਂ ਦਾ ਦਿਲ ਕਰਦਾ। ਪਰ ਕਈਆਂ ਦਾ ਇਦਾਂ ਹੁੰਦਾ ਆ ਵੀ ਜਿੱਦਾਂ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ, ਇਨਕਮ ਸੋਰਸਸ ਘੱਟ ਨੇ, ਉਹ ਬੱਚੇ ਆਪਦੇ ਕੰਮ ਕਾਰ 'ਚ ਲੱਗੇ, ਕਈ ਛੋਟੇ ਬੱਚੇ ਵੀ ਕਮਾਈ ਕਰਦੇ ਨੇ, ਤਾਂ ਉਹ ਬੱਚਿਆਂ ਕੋਲੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮੰਨਣ ਲਈ ਕਈ ਵਾਰੀ ਅਫੋਰਡ ਨਹੀਂ ਕਰ ਸਕਦੇ, ਜਿਹੜਾ ਕਿ ਇਸ ਸੁਸਾਇਟੀ ਨੇ, ਆਖਰੀ ਉਮੀਦ ਵੈਲਫੇਅਰ ਸੋਸਾਇਟੀ ਨੇ ਉਪਰਾਲਾ ਕੀਤਾ ਆ 11 ਰੁਪਏ ਦੇ ਵਿੱਚ। ਇਹ ਤਾਂ ਇੱਕ 11 ਵਾਲਾ ਤਾਂ ਬਹਾਨਾ ਹੀ ਹੈ ਜੀ, ਇੱਕ ਇਕੱਠੇ ਕੀਤੇ ਆ ਸਾਰਿਆਂ ਨੂੰ ਔਰ ਉਹਨਾਂ ਨੂੰ ਨੱਚਣਾ ਸਿਖਾਇਆ ਆ, ਨੱਚਣ ਦਾ ਮੌਕਾ ਦਿੱਤਾ ਔਰ ਉਹਨਾਂ ਦੀਆਂ ਦਿਲ ਦੀਆਂ ਜਿਹੜੀਆਂ ਰੀਝਾਂ ਨੇ ਉਹ ਪੂਰੀਆਂ ਕਰਨਗੇ ਤੇ ਇਹਨਾਂ ਨੂੰ ਵਾਟਰ ਪਾਰਕ ਵੀ ਲੈ ਕੇ ਜਾਣਗੇ ਤਾਂ ਉਹ ਇੰਜੋਏ ਕਰਨਗੇ। ਮੈਨੂੰ ਲੱਗਦਾ ਵੀ ਜਿਹੜੇ ਬੱਚਿਆਂ ਨੇ ਨਹੀਂ ਕੀਤਾ ਤਾਂ ਉਹ ਰਹਿੰਦੀ ਜ਼ਿੰਦਗੀ ਤੱਕ ਉਹਨਾਂ ਯਾਦ ਰੱਖਣਗੇ ਵੀ ਬਹੁਤ ਚੰਗਾ ਲੱਗਿਆ, ਸਾਨੂੰ ਬਹੁਤ ਚੰਗਾ ਲੱਗਿਆ। ਅੱਛਾ, ਉਹ ਕੀ ਹੁੰਦਾ ਹੈ ਜੀ, ਉਹ ਜਿਹੜੇ ਕੈਂਪ ਲੱਗਦੇ ਨੇ, ਉਹਦੇ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਇਨਕਮ ਦਾ ਵੀ ਸੋਰਸਸ ਹੁੰਦਾ ਹੈ। ਇੱਥੇ ਕੋਈ ਆਮਦਨ ਵਾਲਾ ਤਾਂ ਨਹੀਂ ਹੈਗਾ, ਇੱਥੇ ਤਾਂ ਸਿਖਾਉਣ ਦੀ ਇੱਛਾ ਸੀ। ਔਰ ਇਸ ਕਰਕੇ ਸਾਰਿਆਂ ਨੂੰ ਜੇ ਢੋਲ ਆ ਤਾਂ ਢੋਲ ਤੇ ਸਿਖਾਇਆ ਗਿਆ, ਜੇ ਸਟੈਪ ਸਿਖਾਏ ਗਏ ਆ ਜਾ ਕੇ ਜੀ, ਸਾਰਿਆਂ ਨੂੰ ਮਤਲਬ ਕਿ ਦੱਸਿਆ ਵੀ ਗਿਆ ਆ। ਜਿਵੇਂ ਕਿ ਹੁਣ ਟ੍ਰੈਫਿਕ ਵਾਲਿਆਂ ਨੇ ਦੱਸਿਆ, ਉਹਨਾਂ ਨੇ ਇੱਕ ਇੱਕ ਰੂਲ ਬਾਰੇ ਦੱਸਿਆ ਬੱਚਿਆਂ ਨੂੰ। ਸੋ ਉਹਨਾਂ ਨੇ ਇਹ ਵੀ ਦੱਸਿਆ ਵੀ ਛੋਟੇ ਬੱਚੇ ਆ ਜੀ ਜਿਹੜੇ ਬਾਈਕ ਚਲਾਉਂਦੇ ਨੇ, ਜਦੋਂ ਕਿ ਉਹ ਨਹੀਂ ਚਲਾਉਣੇ ਚਾਹੀਦੇ। ਹੁਣ ਮੈਨੂੰ ਲੱਗਦਾ ਹੈ ਅੱਜ ਉਹਨਾਂ ਨੇ ਜਦੋਂ ਦੱਸਿਆ ਤੇ ਕਾਫੀ ਬੱਚੇ ਆ ਜਿਹੜੇ ਐਂ ਸੋਚਦੇ ਸੀ ਵੀ ਜੇ ਆਪਾਂ ਉਹ ਸੁਣ ਰਹੇ ਸੀ ਅਸੀਂ ਵੀ ਜਿਹਦੇ ਵਿੱਚ ਆਪਾਂ ਡਿੱਗ ਪਈਏ ਜਾਂ ਕਿਸੇ ਦੇ ਵਿੱਚ ਵੱਜੀਏ ਤਾਂ ਆਪਣੇ ਤੋਂ ਤਾਂ ਮਤਲਬ ਕਿ ਪਰਚਾ ਹੋ ਸਕਦਾ, ਦੇਖੀ ਆਪਣੇ ਕੋਲ ਲਾਇਸੈਂਸ ਨਹੀਂ ਹੈਗਾ। ਸੋ ਇਹ ਹੈ ਵੀ ਸਿੱਖਣ ਨੂੰ ਬਹੁਤ ਕੁਝ ਮਿਲਿਆ। ਤੇ ਬਾਕੀ ਭੰਗੜੇ ਦਾ ਅਸੀਂ ਲਾਈਵ ਇਹਨਾਂ ਨੂੰ ਦੱਸਿਆ ਆ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਭੰਗੜਾ ਕਿਵੇਂ ਆ। ਪਹਿਲਾਂ ਤਾਂ ਇੱਕ ਭੰਗੜੇ ਨੂੰ ਤਾਂ ਇੱਕ Song ਦੇ ਉੱਤੇ ਸ਼ੁਰੂ ਕਰ ਦਿੰਦੇ ਸੀ ਤਾਂ ਉਹ ਨੱਚਣ ਲਾ ਦਿੰਦੇ ਸੀ, ਕਿਉਂਕਿ ਜਿੰਨਾ ਚਿਰ ਬੀਟ ਤੁਹਾਡੇ ਕੰਨਾਂ 'ਚ ਢੋਲ ਦੀ ਆਵਾਜ਼ ਨਹੀਂ ਆਉਂਦੀ, ਓਨਾ ਚਿਰ ਥ੍ਰਿਲ ਨਹੀਂ ਆਉਂਦੀ ਤੇ ਪੈਰ ਨਹੀਂ ਚੱਕਿਆ ਜਾਂਦਾ। ਤੇ ਅੱਜ ਅਸੀਂ ਉਹਨਾਂ ਨੂੰ ਨੱਚ ਕੇ ਢੋਲ ਵਜਾ ਕੇ ਪੈਰ ਚੁਕਾਇਆ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਹੀ ਸਾਡਾ ਧਰਮ। ਜੋ ਅੱਜ ਆਖਰੀ ਉਮੀਦ ਵੈਲਫੇਅਰ ਸੋਸਾਇਟੀ, ਜੋ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਮਾਨਵਤਾ ਦੀ, ਮਨੁੱਖਤਾ ਦੀ ਸੇਵਾ ਨੂੰ ਤਤਪਰ, ਜਿਨ੍ਹਾਂ ਦੀਆਂ ਉਮੀਦਾਂ ਟੁੱਟ ਚੁੱਕੀਆਂ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੁੰਦੀ ਹੈ। ਅੱਜ ਇਸ ਆਖਰੀ ਉਮੀਦ NGO ਵੱਲੋਂ ਇੱਕ ਸਮਰ ਕੈਂਪ ਦਾ, ਫਸਟ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ। ਅੱਜ 23 ਜੂਨ 2024 ਨੂੰ ਜੋ ਅੱਜ ਸਮਰ ਕੈਂਪ ਆਖਰੀ ਉਮੀਦ ਵੈਲਫੇਅਰ ਸੋਸਾਇਟੀ ਦੀ ਸਮੁੱਚੀ ਟੀਮ ਵੱਲੋਂ ਲਗਾਇਆ ਗਿਆ, ਇਹਦਾ ਮੁੱਖ ਉਦੇਸ਼ ਇਹ ਸੀ, ਬਹੁਤ ਸਾਰੇ ਬੱਚੇ ਜਿਨ੍ਹਾਂ ਦਾ ਕਿ ਇੱਕ ਸੁਪਨਾ ਰਹਿ ਜਾਂਦਾ ਕਿ ਉਹ ਜਾਣਾ ਚਾਹੁੰਦੇ ਨੇ ਸਮਰ ਕੈਂਪ ਦੇ ਉੱਤੇ, ਬਟ ਸਮਰ ਕੈਂਪ the fees ਜ਼ਿਆਦਾ ਹੋਣ ਕਾਰਨ ਉਹ ਕਈ ਵਾਰ ਉਹਨੂੰ ਜੁਆਇਨ ਨਹੀਂ ਕਰ ਪਾਉਂਦੇ। ਔਰ ਅੱਜ ਇਹ ਬਹੁਤ ਵਧੀਆ ਉਪਰਾਲਾ ਸਾਰੀ ਸਮੁੱਚੀ ਟੀਮ ਵੱਲੋਂ ਜੋ ਕੀਤਾ ਗਿਆ ਸਿਰਫ 11 ਰੁਪਈਆਂ ਦੇ ਵਿੱਚ। ਜਿਸ ਤਰ੍ਹਾਂ ਕਿ ਆਖਰੀ ਉਮੀਦ NGO ਵੱਲੋਂ 11 ਰੁਪਈਆਂ 'ਚ ਰੋਟੀ, ਕੱਪੜਾ, ਦਵਾਈ ਅਤੇ ਐਂਬੂਲੈਂਸ ਸੇਵਾ ਕਾਫੀ ਲੰਬੇ ਸਮੇਂ ਤੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚਲਾਈਆਂ ਜਾ ਰਹੀਆਂ। ਉਸੇ ਤਰ੍ਹਾਂ ਅੱਜ ਆਖਰੀ ਉਮੀਦ ਵੈਲਫੇਅਰ ਸੋਸਾਇਟੀ ਵੱਲੋਂ 11 ਰੁਪਈਆਂ ਦੇ ਵਿੱਚ ਇੱਕ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦਾ ਕਿ 23, 24, 25 3 ਦਿਨ ਸਮਰ ਕੈਂਪ ਲਗਾਇਆ ਜਾਏਗਾ ਅਤੇ 26 ਤਰੀਕ ਨੂੰ ਬੱਚਿਆਂ ਨੂੰ ਵਾਟਰ ਪਾਰਕ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ। ਇਸ ਦੇ ਵਿੱਚ ਹੋਰ ਕਿਸੇ ਤਰੀਕੇ ਦੇ ਕੋਈ ਹਿਡਨ ਚਾਰਜਿਸ ਨਹੀਂ ਹੈ, ਬੱਚਿਆਂ ਦੇ ਕੋਲੋਂ ਹੋਰ ਕੋਈ ਭੇਟਾ ਨਹੀਂ ਲਈ ਜਾ ਰਹੀ, ਸੌਰੀ, ਨਹੀਂ ਲਈ ਜਾ ਰਹੀ। ਸਿਰਫ 11 ਰੁਪਈਆਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਅਸੀਂ ਵਾਟਰ ਪਾਰਕ ਵੀ ਲੈ ਕੇ ਜਾਵਾਂਗੇ, ਟਰਾਂਸਪੋਰਟੇਸ਼ਨ ਦਾ, ਬੱਚਿਆਂ ਦੀ ਰਿਫਰੈਸ਼ਮੈਂਟ ਦਾ, ਟੋਟਲੀ ਇਹ ਖਰਚਾ ਸਾਰੀ ਸੰਗਤ ਦੇ ਸਹਿਯੋਗ ਸਦਕਾ ਕੀਤਾ ਜਾ ਰਿਹਾ। ਔਰ ਬਹੁਤ ਅੱਛਾ ਲੱਗਾ ਅੱਜ ਜੋ ਗੈਸਟ ਸਾਡੇ, ਜਿਸ ਤਰ੍ਹਾਂ ਅਮਰਿੰਦਰ ਸੰਧੂ ਜੀ ਉਚੇਚੇ ਤੌਰ ਤੇ ਸਾਡੇ ਕੋਲ ਅਬੋਹਰ ਤੋਂ ਪਹੁੰਚੇ, ਜਾਂ ਉਹਨਾਂ ਦੇ ਨਾਲ ਹੋਰ ਉਹਨਾਂ ਦੇ ਸਾਥੀ ਜੁਝਾਰ ਸਿੰਘ ਜੀ ਜਾਂ ਹੋਰ ਪਤਵੰਤੇ ਸੱਜਣ ਜੋ ਅੱਜ ਸਾਨੂੰ ਪਿਆਰ ਦੇ ਕੇ ਗਏ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਜੋ ਅੱਜ ਪੇਰੈਂਟਸ ਆਪਣੇ ਬੱਚਿਆਂ ਨੂੰ ਇੱਥੇ ਛੱਡ ਕੇ ਗਏ, ਬੜਾ ਉਹਨਾਂ ਨੇ ਖੁਸ਼ੀ ਵਾਲਾ ਮਾਹੌਲ ਸੀ। ਅੱਜ ਉਹਨਾਂ ਨੇ ਸਮਰ ਕੈਂਪ ਨੂੰ ਇੰਜੋਏ ਕੀਤਾ, ਪੇਰੈਂਟਸ ਨੇ ਵੀ ਨਾਲ ਭੰਗੜਾ ਪਾਇਆ, ਯੋਗਾ ਕੀਤਾ, ਕੁਇਜ਼ ਗੇਮਸ ਹੋਈਆਂ ਔਰ ਬਹੁਤ ਅੱਛਾ ਲੱਗਾ। ਔਰ ਇੱਕੋ ਹੀ ਸਾਡਾ ਨਾਅਰਾ ਕਿ ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਅਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।